ਲਓ ਬਾਈ ਜੀ, ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਨ ਸਿੱਖ ਦੀਵਾਨ ਟੋਡਰ ਮੱਲ ਜੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦੀ ਸੀ। ਉਹਨਾਂ ਦੀ ਹਵੇਲੀ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ, ਪੁਰਾਤਨ ਹਵੇਲੀ ਦੇ, ਜਿਹਨੂੰ ਜਹਾਜ਼ ਹਵੇਲੀ ਵੀ ਕਹਿੰਦੇ ਆ। ਆਪਾਂ ਪਹੁੰਚ ਚੁੱਕੇ ਹਾਂ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਨ ਸਿੱਖ ਦੀਵਾਨ ਟੋਡਰ ਮੱਲ ਜੀ ਦੀ ਉਸ ਹਵੇਲੀ ਦੇ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦੀ ਸੀ। ਆ ਮੇਰੇ ਬੈਕ ਸਾਈਡ ਤੇ ਉਹ ਹਵੇਲੀ ਆ, ਤੇ ਆਜੋ ਫਿਰ ਕਰੋ ਦਰਸ਼ਨ ਮੇਰੇ ਨਾਲ। ਦੀਵਾਨ ਟੋਡਰ ਮੱਲ ਜੀ ਸਿੱਖ ਇਤਿਹਾਸ ਦਾ ਉਹ ਮਹਾਨ ਪਾਤਰ ਹੈ ਜਿਸ ਨੇ ਆਪਣੇ ਇਸ਼ਟ ਦੇ ਲਖਤੇ ਜਿਗਰਾਂ ਦੇ ਸੰਸਕਾਰ ਲਈ ਸੰਸਾਰ ਦੀ ਸਭ ਤੋਂ ਕੀਮਤੀ ਜ਼ਮੀਨ ਖਰੀਦੀ। ਇਸ ਅਦੁੱਤੀ ਕਾਰਜ ਨਾਲ ਉਹ ਸਿੱਖ ਪੰਥ ਦੀਆਂ ਅਤੀ ਆਦਰਯੋਗ ਸ਼ਖਸੀਅਤਾਂ ਵਿੱਚ ਸ਼ਾਮਲ ਹੋ ਗਏ। ਦੀਵਾਨ ਟੋਡਰ ਮੱਲ ਜੀ ਦੇ ਜਨਮ ਸਥਾਨ, ਖਾਨਦਾਨ, ਜੀਵਨ ਅਤੇ ਵਾਰਸਾਂ ਬਾਰੇ ਇਤਿਹਾਸ ਵਿੱਚ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ। ਮੰਨਿਆ ਜਾਂਦਾ ਹੈ ਕਿ ਉਹ ਜਾਤ ਦੇ ਜੈਨ ਸਨ ਅਤੇ ਗੁਰੂ ਘਰ ਦੇ ਅਤਿਅੰਤ ਸ਼ਰਧਾਲੂ ਸਨ। ਉਹ ਉਸ ਵੇਲੇ ਸਰਹੰਦ ਸੂਬੇ ਦੇ ਅਮੀਰ ਵਪਾਰੀ ਅਤੇ ਮੁਅੱਜ਼ਜ਼ ਦਰਬਾਰੀ ਵੀ ਸਨ। ਬਲਰਾਜ ਸਿੰਘ ਸਿੱਧੂ ਐਸ ਪੀ ਦੇ ਇੱਕ ਲੇਖ ਅਨੁਸਾਰ ਉਹਨਾਂ ਦਾ ਜੱਦੀ ਪਿੰਡ ਕਾਕੜਾ ਸੀ, ਜੋ ਹੁਣ ਥਾਣਾ ਸਦਰ ਸਮਾਣਾ ਅਧੀਨ ਆਉਂਦਾ ਹੈ।
ਉਹਨਾਂ ਦੇ ਜਨਮ ਤੋਂ ਪਹਿਲਾਂ ਹੀ ਉਹਨਾਂ ਦੇ ਪੁਰਖੇ ਕਾਰੋਬਾਰ ਕਾਰਨ ਪਿੰਡ ਛੱਡ ਕੇ ਸਰਹੰਦ ਵਸ ਗਏ ਸਨ। ਉਹਨਾਂ ਦੀ ਅਮੀਰੀ, ਸਰਕਾਰੀ ਪ੍ਰਭਾਵ ਅਤੇ ਸ਼ਾਨੋ ਸ਼ੌਕਤ ਇਸ ਗੱਲ ਤੋਂ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੀ ਰਿਹਾਇਸ਼ ਜਾਣੀ ਕਿ ਜਹਾਜ਼ ਹਵੇਲੀ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੇ ਮਹਿਲ ਦੇ ਨਜ਼ਦੀਕ ਸੀ। ਤੇਰਾਂ ਦਸੰਬਰ ਸਤਾਰਾਂ ਸੌ ਚਾਰ ਨੂੰ ਵਜ਼ੀਰ ਖਾਨ ਦੇ ਹੁਕਮ ਨਾਲ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ।
ਤਹਿਖਾਨੇ ਦੀ ਦੀ ਛੱਤ,
ਉਹਨਾਂ ਦੀ ਸ਼ਹੀਦੀ ਤੋਂ ਬਾਅਦ ਕਿਸੇ ਦੀ ਇਹ ਹਿੰਮਤ ਨਾ ਪਈ ਕਿ ਉਹਨਾਂ ਦਾ ਵਿਧੀ ਪੂਰਵਕ ਸੰਸਕਾਰ ਕਰ ਸਕਣ।
ਤਹਿਖਾਨੇ ਦੇ ਕਮਰਿਆਂ ਦੀਆਂ ਨੀਹਾਂ,
ਸਰਕਾਰੀ ਕਹਿਰ ਦੇ ਡਰ ਕਾਰਨ ਸਰਹੰਦ ਦੇ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਦੇਣ ਦੀ ਹਿੰਮਤ ਨਾ ਪਈ। ਅਖੀਰ ਇੱਕ ਜ਼ਿਮੀਂਦਾਰ ਚੌਧਰੀ ਅੱਤਾ ਜ਼ਮੀਨ ਵੇਚਣ ਲਈ ਤਿਆਰ ਹੋ ਗਿਆ, ਪਰ ਉਸ ਨੇ ਸ਼ਰਤ ਇਹ ਰੱਖੀ ਕਿ ਜ਼ਮੀਨ ਦੀ ਕੀਮਤ ਸੋਨਾ ਵਿਛਾ ਕੇ ਦੇਣੀ ਪਵੇਗੀ।
ਛੋਟੀ ਛੱਤ ਬਣੀ ਹੋਈ ਜਹਾਜ਼ ਹਵੇਲੀ।
ਕਿਹਾ ਜਾਂਦਾ ਹੈ ਕਿ ਉਸ ਨੇ ਸੋਨੇ ਦੇ ਸਿੱਕੇ ਖੜ੍ਹੇ ਕਰਕੇ ਕੀਮਤ ਲਈ ਸੀ।
ਉੱਪਰ ਨਜ਼ਰ ਆ ਰਹੀ ਆ ਗੁੰਬਦਨੁਮਾ ਛੱਤ
ਉਸ ਵੇਲੇ ਸੋਨੇ ਦੀ ਅਸ਼ਰਫੀ ਦਾ ਸਾਈਜ਼ ਕਰੀਬ ਸਵਾ ਤਿੰਨ ਇੰਚ ਅਤੇ ਭਾਰ ਇੱਕ ਤੋਲਾ ਹੁੰਦਾ ਸੀ। ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਦੋ ਦੋ ਮੀਟਰ ਅਤੇ ਮਾਤਾ ਜੀ ਲਈ ਸਵਾ ਦੋ ਮੀਟਰ ਦੇ ਕਰੀਬ ਜਗ੍ਹਾ ਲਈ ਗਈ ਹੋਵੇਗੀ। ਇਸ ਲਈ ਕਰੀਬ ਅਠੱਤਰ ਸੌ ਅਸ਼ਰਫੀਆਂ ਜਾਣੀ ਕਿ ਅਠੱਤਰ ਕਿੱਲੋ ਸੋਨਾ ਵਿਛਾਈਆਂ ਗਈਆਂ ਹੋਣਗੀਆਂ। ਅਸ਼ਰਫੀਆਂ ਖੜ੍ਹੇ ਰੁੱਖ ਰੱਖੀਆਂ ਗਈਆਂ ਹੋਣਗੀਆਂ ਤਾਂ ਅਠੱਤਰ ਹਜ਼ਾਰ ਦੇ ਕਰੀਬ ਅਸ਼ਰਫੀਆਂ ਸੱਤ ਸੌ ਅੱਸੀ ਕਿੱਲੋ ਸੋਨਾ ਵਿਛਾਉਣੀਆਂ ਪਈਆਂ ਹੋਣਗੀਆਂ। ਇਸ ਕਾਰਨ ਦੀਵਾਨ ਦੀ ਸਾਰੀ ਪੂੰਜੀ ਜ਼ਮੀਨ ਖਰੀਦਣ ਵਿੱਚ ਲੱਗ ਗਈ ਅਤੇ ਘਰ-ਬਾਰ ਗਹਿਣੇ ਪੈ ਗਿਆ।
ਤੇ ਆਹ ਲੱਗਿਆ ਹੋਇਆ ਕਹਿੰਦੇ ਨਾਲੀ ਬਣਾਈ।
ਪਰ ਉਹਨਾਂ ਨੇ ਆਪਣੇ ਨੁਕਸਾਨ ਦੀ ਕੋਈ ਪਰਵਾਹ ਨਹੀਂ ਕੀਤੀ ਅਤੇ ਗੁਰੂ ਜੀ ਅਤੇ ਸਿੱਖੀ ਦੀ ਮਹਾਨ ਸੇਵਾ ਕੀਤੀ।
ਆਹ ਹੈਗੀ ਹੈ ਜੀ ਰਸੋਈ ਦੀ ਅਲਮਾਰੀ।
ਵਜ਼ੀਰ ਖਾਨ ਜ਼ਾਲਮ ਤੇ ਬੇਰਹਿਮ ਇਨਸਾਨ ਸੀ।
ਛੱਤ ਵਿੱਚ ਬਣੀ ਧੂੰਆਂ ਕੱਢਣ ਵਾਲੀ ਚਿਮਨੀ।
ਉਸ ਨੇ ਬਾਬਾ ਮੋਤੀ ਰਾਮ ਮਹਿਰਾ ਦਾ ਸਾਰਾ ਪਰਿਵਾਰ ਸਿਰਫ ਇਸ ਲਈ ਵੇਲਣੇ ਵਿੱਚ ਪੀੜ ਕੇ ਸ਼ਹੀਦ ਸ਼ਹੀਦ ਕਰ ਦਿੱਤਾ ਸੀ ਕਿ ਉਹਨਾਂ ਨੇ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੀ ਠੰਡੇ ਬੁਰਜ ਵਿੱਚ ਦੁੱਧ ਨਾਲ ਸੇਵਾ ਕੀਤੀ ਸੀ।
ਇੱਥੇ ਸੀ ਰੋਸ਼ਨ ਚੁੱਲ੍ਹਾ ਤੇ ਬਾਹਰ ਇੱਧਰ ਨੂੰ ਆਹ ਰਸਤਾ ਸੀ ਬਾਹਰ ਨੂੰ ਛੋਟੇ ਛੋਟੇ ਦਰਵਾਜ਼ੇ ਨੇ ਧੂੰਆਂ।
ਇਸ ਲਈ ਉਹ ਇਹ ਕਿਵੇਂ ਬਰਦਾਸ਼ਤ ਕਰ ਸਕਦਾ ਸੀ ਕਿ ਕੋਈ ਉਹਨਾਂ ਦਾ ਸੰਸਕਾਰ ਕਰੇ।
ਇੱਧਰ ਰਸੋਈ ਦਾ ਸਟੋਰ ਬਣਾਇਆ ਹੋਇਆ ਸੀ।
ਜਦੋਂ ਉਸ ਨੂੰ ਦੀਵਾਨ ਟੋਡਰ ਮੱਲ ਦੇ ਇਸ ਗੁਨਾਹ ਬਾਰੇ ਪਤਾ ਚੱਲਿਆ, ਉਸ ਦਾ ਕਹਿਰ ਦੀਵਾਨ ਤੇ ਟੁੱਟ ਪਿਆ।
ਇੱਧਰ ਵੀ ਚਾਨਣਾ ਪੈਣ ਨੂੰ ਇੱਕ ਝਬੋਰਾ ਜਿਹਾ ਕੱਢਿਆ ਹੋਇਆ ਸੀ।
ਆਪਣੇ ਪਰਿਵਾਰ ਦੀ ਸੁਰੱਖਿਆ ਲਈ ਦੀਵਾਨ ਨੂੰ ਆਪਣਾ ਘਰ-ਬਾਰ ਅਤੇ ਕਾਰੋਬਾਰ ਛੱਡ ਕੇ ਕਿਧਰੇ ਜਾਣਾ ਪਿਆ।
ਆਹ ਇਹਨੂੰ ਨਿਸ਼ਾਨੀ ਸੀ।
ਇਸ ਤਰ੍ਹਾਂ ਦੀਵਾਨ ਟੋਡਰ ਮੱਲ ਜੀ ਸਾਕਾ ਸਰਹੰਦ ਦੇ ਨਾਇਕ ਬਣੇ।
ਦੂਸਰੀ ਪਾਣੀ ਦੀ ਟੰਕੀ ਆਹ ਸੀ ਬਾਹਰਲੇ ਪਾਸੇ।
ਸਿੱਖ ਕੌਮ ਸਿੱਖ ਕੌਮ ਸਿਰ ਸਦੀਵੀ ਕਰਜ਼ ਚਾੜ੍ਹਨ ਵਾਲੀ ਬਹਾਦਰ ਅਤੇ ਨੇਕ ਦਿਲ ਇਸ ਸ਼ਖਸੀਅਤ ਨੂੰ ਹਮੇਸ਼ਾ ਯਾਦ ਕਰਨਾ ਬਣਦਾ ਹੈ।
ਹੁਣ ਤੁਹਾਨੂੰ ਦੂਜੀ ਸਾਈਡ ਤੋਂ ਫੜ ਕੇ ਸਾਰੀ ਹਵੇਲੀ ਦਾ ਵਿਊ
ਉਹਨਾਂ ਦੀ ਜਹਾਜ਼ ਹਵੇਲੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਸ ਤੋਂ ਬਾਅਦ ਸਿੱਖ ਮਿਸਲਾਂ ਦੇ ਸਰਹੰਦ 'ਤੇ ਹਮਲਿਆਂ ਦੌਰਾਨ ਪੂਰੀ ਇੱਜ਼ਤ ਬਖਸ਼ੀ ਗਈ।
ਆ ਗਏ ਬਿਲਕੁਲ ਦੂਜੇ ਪਾਸੇ, ਤੇ ਪਰਲੇ ਪਾਸੇ,
ਇੱਕ ਪਾਸੇ ਕੁੰਮਾ ਮਾਸ਼ਕੀ, ਬੀਬੀ ਲక్ష్ਮੀ, ਪਠਾਣ ਨਿਹੰਗ ਖਾਨ, ਭਾਈ ਨਬੀ ਖਾਨ, ਭਾਈ ਗਨੀ ਖਾਨ, ਬੇਗਮ ਜ਼ੈਨਬੁੰਨਮਾ, ਨਵਾਬ ਮਲੇਰਕੋਟਲਾ, ਬਾਬਾ ਮੋਤੀ ਰਾਮ ਮਹਿਰਾ ਤੇ ਪਰਿਵਾਰ ਅਤੇ ਦੀਵਾਨ ਟੋਡਰਮੱਲ ਜੀ ਨੇ ਇਨਸਾਨੀਅਤ ਦੇ ਨਵੇਂ ਕੀਰਤੀਮਾਨ ਸਥਾਪਿਤ ਕੀਤੇ ਤੇ ਦੂਜੇ ਪਾਸੇ ਗੰਗੂ ਬਾਹਮਣ, ਨਵਾਬ ਸੁੱਚਾ ਨੰਦ, ਵਜੀਦ ਖਾਨ ਨੇ ਨਿਰਦੈਤਾ ਅਤੇ ਬੇਈਮਾਨੀ ਦਾ ਸਿਖਰ ਕਰ ਛੱਡਿਆ।
ਤੇ ਆਹ ਹੈ ਜੀ ਦੂਜੀ ਸਾਈਡ ਹਵੇਲੀ ਦਾ ਵਿਊ। ਇਹ ਸੀਗੇ ਜੀ ਮਹਾਨ ਸਿੱਖ, ਜਿਹਨੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦੀ ਸੀ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਲੋਕਾਂ ਤੱਕ ਵੀ ਪਹੁੰਚਾਓ ਜੀ ਜਿਨ੍ਹਾਂ ਨੇ ਹਜੇ ਤੱਕ ਦਰਸ਼ਨ ਨਹੀਂ ਕੀਤੇ।
ਇਹਨਾਂ ਸਭ ਨੇ ਸਿੱਖਾਂ ਸਿਰ ਕਰਜ਼ਾ ਚਾੜ੍ਹਿਆ, ਕੁਝ ਨੇ ਅਹਿਸਾਨਾਂ ਦਾ ਤੇ ਕੁਝ ਨੇ ਜ਼ੁਲਮਾਂ ਦਾ।
ਇਹ ਬਣੀ ਆ ਜੀ ਹਵੇਲੀ ਫਤਿਹਗੜ੍ਹ ਸਾਹਿਬ ਦੇ ਵਿੱਚ। ਤੇ ਦੁਬਾਰਾ ਇੱਕ ਸਾਈਡ ਤੋਂ ਫਿਰ ਵਿਊ ਦਿਖਾਈਏ। ਇੱਧਰ ਫੇਰ ਬੋਰਡ ਲੱਗਿਆ ਹੋਇਆ ਜੀ, ਕੌਮੀ ਵਿਰਾਸਤ ਜਹਾਜ਼ ਹਵੇਲੀ, ਗੁਰੂ ਘਰ ਦੇ ਮਹਾਨ ਸੇਵਕ ਦੀਵਾਨ ਟੋਡਰਮੱਲ ਜੀ, ਜਿਨ੍ਹਾਂ ਨੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਾਲੇ ਸਥਾਨ ਤੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਧਰਤੀ ਖਰੀਦ ਕੇ ਮਾਤਾ ਗੁਜਰੀ ਜੀ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਅੰਤਿਮ ਸੰਸਕਾਰ ਕੀਤਾ। ਉਹਨਾਂ ਦੀ ਪੁਰਾਤਨ ਹਵੇਲੀ ਹੈ ਜੀ ਇਹ। ਲਓ, ਆਹ ਦਰਵਾਜ਼ੇ ਥਾਈਂ ਦੀ ਐਂਟਰ ਕਰਕੇ ਆਪਾਂ ਵਿਊ ਦਿਖਾਈਏ ਤੁਹਾਨੂੰ। ਛੋਟੀ ਛੋਟੀ ਇੱਟਾਂ ਦੀ ਸਾਰੀ ਹਵੇਲੀ ਬਣੀ ਆ। ਛੱਤ ਬਹੁਤ ਨੀਵੀਂ ਆ ਕਿਉਂਕਿ ਭਰਤ ਵਗੈਰਾ ਥੱਲੇ ਜਾਂ ਤਾਂ ਪੈ ਚੁੱਕਿਆ ਕਾਫੀ। ਆਹ ਫਿਰ ਇੱਧਰ ਬਾਹਰ ਦਾ ਵਿਊ, ਤੇ ਆਹ ਆਪਾਂ ਫੇਰ ਆ ਗਏ ਬਾਹਰਲੀ ਸਾਈਡ ਜਿੱਧਰੋਂ ਆਪਾਂ ਪਹਿਲਾਂ ਐਂਟਰ ਕੀਤਾ ਸੀ। ਤੇ ਹੁਣ ਆਪਾਂ ਨਿਕਲ ਦਈਏ ਦੂਜੇ ਪਾਸੇ ਦੀ। ਜਿਹੜੀ ਸਾਈਡ ਵੀਡੀਓ ਬਣਾਉਣੀ ਰਹਿ ਗਈ ਸੀ ਉਹ ਸਾਈਡ ਦੀ ਬਣਾਈਏ ਵੀਡੀਓ ਹੁਣ। ਲਓ ਜੀ, ਇੱਧਰ ਲਿਖਿਆ ਹੋਇਆ ਪੁਰਾਣਾ ਪਲਸਤਰ, ਤਹਿਖਾਨਾ ਪੌੜੀਆਂ, ਚੂਨੇ ਅਤੇ ਇੱਟਾਂ ਦਾ ਬਣਿਆ ਪੁਰਾਤਨ ਫਰਸ਼। ਆਹ ਹੈ ਜੀ ਚੁਬਾਰੇ ਨੂੰ ਜਾਣ ਵਾਲੀਆਂ ਪੌੜੀਆਂ, ਆਹ ਸ਼ਾਇਦ ਬਣੀਆਂ ਹੋਣਗੀਆਂ ਇੱਥੋਂ।